ਵੀ ਮੇਰੀ ਗੱਲ ਸੁਣ, ਆ ਜਿਹੜੀ ਨਿਆਣਿਆਂ ਵਾਲੀ ਜਿੱਦ ਫੜੀ ਆ ਨਾ ਤੂੰ, ਇਹਨੂੰ ਛੱਡ ਦੇ। ਪਹਿਲਾਂ ਤੂੰ ਵਿਆਹ ਤੋਂ ਪਹਿਲਾਂ ਕਹਿੰਦੀ ਸੀ ਮੈਂ ਤੇਰੇ ਘਰ ਜਾਣਾ ਰਹਿ ਲੂੰਗੀ, ਹੁਣ ਤੈਨੂੰ ਕੀ ਪ੍ਰੋਬਲਮ ਹੁੰਦੀ ਹੈ ਅਚਾਨਕ ਹੀ?
ਸਿਮਰਨ, ਰਿੰਪੀ ਨੂੰ ਵੀ ਫਿਕਰ ਨਹੀਂ ਹੁੰਦਾ। ਕਹਿੰਦੀ ਪਤਾ ਮੈਨੂੰ ਦੀਦੀ ਨੇ ਆਪੇ ਕਰ ਲੈਣਾ। ਮੈਂ ਕਹਿੰਦੀ ਸਰਾਣੇ ਤੇ ਐਸੇ ਰੱਖ ਕੇ ਪਈ ਰਹਿੰਦੀ ਉਹ। ਕਹਿੰਦੀ ਮੈਨੂੰ ਤੇਰਾ ਫੋਨ ਆ ਗਿਆ ਸੀ, ਕੀ ਹੋਇਆ?
ਮੈਂ ਬੜੀ ਅੱਕੀ ਸੜੀ ਆਈ ਜੇ, ਸਿੱਧੀ ਗੱਲ ਜੇ।
ਪਰ ਕੀ ਗੱਲ ਹੋਈ ਕੀ ਹੈ, ਦੱਸ ਤੇ ਸਹੀ।
ਗੱਲ ਕੀ ਹੋਣੀ ਭੈਣ ਜੀ, ਕੋਈ ਗੱਲਾਂ 'ਚ ਗੱਲ ਹੋਵੇ, ਮੈਂ ਹਰ ਗੱਲ ਤੇ ਕਿੜ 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 ਕਿੜ। ਮੁੰਡੇ ਦਾ ਜਨਮ ਦਿਨ ਜੋ ਕਰਨਾ ਸੀਗਾ।
ਆਹੋ।
ਠੀਕ ਹੈ।
ਹਾਂ।
ਕਹਿੰਦੀ ਵੀ ਮੈਂ ਥੋੜੇ ਜਿਹੇ ਬੰਦੇ ਸੱਦਣੇ ਨੇ।
ਠੀਕ ਹੈ।
ਮੈਂ ਕਿਹਾ ਚੱਲ ਤੂੰ ਥੋੜੇ ਜਿਹੇ ਸੱਦ ਲੈ, ਜਿਵੇਂ ਤੈਨੂੰ ਚੰਗਾ ਲੱਗਦਾ ਤੂੰ ਉਵੇਂ ਕਰ ਲੈ, ਕੋਈ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ।
ਥੋੜ੍ਹੇ ਜਿਹੇ ਉਹ ਵੀ ਕਰ ਲੈ, ਠੀਕ ਹੈ।
ਮੈਂ ਕਿਹਾ ਘੱਟ ਤੋਂ ਘੱਟ ਮੇਰੀ ਵੱਡੀ ਭੈਣ ਹੈ, ਕੋਲ ਬੈਠੀ ਹੈ, ਨਾਲ ਕਲੋਨੀ 'ਚ ਹੈਗੀ ਹੈ, ਵੀ ਉਹਨੂੰ ਤੇ ਕਹਿ ਦੇ। ਕਹਿੰਦੀ ਮੈਂ ਤਾਂ ਕਹਿਣਾ ਹੀ ਨਹੀਂ, ਉਹਨਾਂ ਨੂੰ ਬੁਲਾਉਣਾ ਕੋਈ ਜ਼ਰੂਰੀ ਹੈ? ਉਹਨਾਂ ਨੂੰ ਸੱਦਣਾ ਕਹਿੰਦੀ ਕੋਈ ਜ਼ਰੂਰੀ ਹੈ? ਵੀ ਹਰ ਕੰਮ ਵਿੱਚ ਕਹਿੰਦੀ ਮੈਂ ਉਹਨਾਂ ਨੂੰ ਪਹਿਲੇ ਸੱਦਾਂ। ਮੈਨੂੰ ਤੇ ਇਸ ਗੱਲ ਦਾ ਬੜਾ ਗੁੱਸਾ ਲੱਗਾ। ਮੈਂ ਕਿਹਾ ਯਾਨੀ ਕੱਲ੍ਹ ਨੂੰ ਤੇ ਤੂੰ ਮੈਨੂੰ ਵੀ ਕਹੇਂਗੀ ਵੀ ਇਹਨੂੰ ਨਾਲ ਲਿਜਾਣਾ ਕੋਈ ਜ਼ਰੂਰੀ ਹੈ? ਅੱਜ ਤੂੰ ਮੇਰੀ ਭੈਣ ਨੂੰ ਵੀ ਨਹੀਂ, ਕੱਲ੍ਹ ਨੂੰ ਤੂੰ ਉਹਨੂੰ ਵੀ ਕਹੇਂਗੀ। ਮੈਂ ਕਿਹਾ ਫਿਰ ਲੈ ਇੰਜ ਕਰ, ਤੂੰ ਜਿਹੜੇ ਪੰਜਾਹ ਰਿਸ਼ਤੇਦਾਰ ਸੱਦਣੇ ਨਹੀਂ ਸੱਦ ਲੈ, ਤੂੰ ਕੱਲੀ ਹੀ ਵੇਖ ਲੈ ਪ੍ਰੋਗਰਾਮ, ਮੈਂ ਆਂਦੀ ਹੋਈ ਨਹੀਂ ਹਾਂ। ਮੈਂ ਆਪਣੀ ਭੈਣ ਕੋਲ ਚੱਲੀ, ਤੂੰ ਕੱਲੀ ਕਰ ਲੈ ਪ੍ਰੋਗਰਾਮ ਤੇ ਕੱਲੀ ਵੇਖ ਲੈ। ਜੇ ਮੇਰੀ ਭੈਣ ਨੇ ਨਹੀਂ ਆਉਣਾ ਤੇ ਮੈਂ ਕੀ ਕਰਨਾ? ਲੈ ਦੇ ਕੇ ਮੇਰੇ ਕੋਲ ਹੈ ਕਿੰਨੇ ਰਿਸ਼ਤੇਦਾਰ ਨੇ, ਜੇ ਮੈਂ ਉਹਨਾਂ ਨੂੰ ਵੀ ਨਾ ਸੱਦਾ ਤੇ ਫਿਰ ਸੱਦਣਾ ਕਿਸੇ ਨੂੰ ਵੀ ਨਾ ਸੱਦ।
ਨਹੀਂ, ਉਹਨੇ ਹੋਰ ਪੇਕਿਆਂ 'ਚ ਵੀ ਸੱਦਿਆ ਕਿਸੇ ਨੂੰ?
ਤੇ ਹੋਰ ਕੀ, ਪੇਕੇ ਹੀ ਦੇ ਪੰਜਾਹ ਬੰਦੇ ਗਿਣੇ ਸੋ, ਆਪਣੀ ਭੈਣਾਂ ਨੂੰ ਫੋਨ ਹੋ ਗਏ ਨੇ, ਆਪਣੀ ਭੈਣ ਸੱਦੀ ਗਈ ਆ, ਮੇਰੀ ਭੈਣ ਨੂੰ ਸੱਦਣ ਲੱਗੇ ਤਕਲੀਫ ਹੋਈ ਹੈ। ਮੇਰੀ ਭੈਣ ਨਾ ਆ ਜਾਏ ਕਿਤੇ, ਪਤਾ ਨਹੀਂ ਉਹ ਆਏਗੀ ਕਿੰਨਾ ਉਹ ਖਾ ਜਾਏਗੀ, ਇਹਨਾਂ ਨੂੰ ਕੀ ਕੁਛ ਦੇਣਾ ਪੈਣਾ ਉਹਨੂੰ। ਆਪਣਾ ਤੇ ਸਾਰਾ ਟੱਬਰ ਸੱਦ ਲਿਆ ਭੈਣ ਜੀ।
ਨਹੀਂ, ਜੇ ਸੱਦ ਵੀ ਲੈਂਦੀ ਤੇ ਕੀ ਹੋ ਜਾਣਾ ਸੀ? ਮੈਂ ਦੇ ਕੇ ਹੀ ਆਣਾ ਸੀ, ਚੰਗਾ ਦੇ ਕੇ ਆਣਾ ਸੀ, ਕੋਈ ਲੈ ਨਹੀਂ ਸੀ ਆਣਾ ਇਹਦੇ ਘਰੋਂ। ਵੱਧ ਤੋਂ ਵੱਧ ਚਾਹ ਦਾ ਕੱਪ ਪੀ ਜਾਂਦੇ, ਦੋ ਚੀਜ਼ਾਂ ਖਾ ਲੈਂਦੇ।
ਉਹ ਭੈਣ ਜੀ, ਐਨੀ ਅਕਲ ਹੋਵੇ, ਇੰਨੀ ਸਮਝਦਾਰੀ ਹੋਵੇ ਤੇ ਰੋਣਾ ਹੀ ਕਾਹਦਾ ਹੈ?
ਨਾਲੇ ਕਿੰਨੀ ਦੇਰ ਹੋ ਗਈ ਵਿਆਹ ਨੂੰ, ਤੇ ਫੇਰਾ ਹੀ ਪੈ ਜਾਣਾ ਸੀ।
ਨਾ ਪੁੱਛੋ ਭੈਣ ਜੀ, ਤੁਸੀਂ ਆਪਣੀਆਂ ਮਨ ਮਰਜ਼ੀਆਂ ਕਰਦੇ ਜੇ। ਕੋਈ ਨੀ ਜੇ ਹਾਲ ਨਾ ਮੁੰਡੇ ਨੂੰ ਕਹਿਣ ਦਾ ਹਾਲ ਜੇ ਤੇ ਨਾ ਵਹੁਟੀ ਨੂੰ ਕਹਿਣ ਦਾ ਹਾਲ ਜੇ।
ਬੜਾ ਹੀ ਬੁਰਾ ਹਾਲ ਜੇ ਘਰ ਦਾ। ਕੱਲਾ ਕੱਲਾ ਪੋਤਰਾ ਹੈ ਨਾ, ਸਾਨੂੰ ਵੀ ਰੀਝਾਂ ਨੇ, ਚਾਅ ਏ ਵੀ ਅਸੀਂ ਉਹਦਾ ਜਨਮ ਦਿਨ ਮਨਾਵਾਂਗੇ, ਇੰਜ ਕਰਾਂਗੇ, ਉਂਝ ਕਰਾਂਗੇ।
ਇਹ ਤੇ ਹੈ, ਰੀਝਾਂ ਵਾ, ਸਾਡਾ ਕੱਲਾ ਪੁੱਤਰ ਹੈ। ਹਾਂ,
ਇਹ ਆਪ ਹੀ ਉੱਧਰ ਪ੍ਰਧਾਨ ਬਣੀ ਪਈ, ਇਹ ਸੋਚਦੀ ਸਾਨੂੰ ਖੁਸ਼ੀ ਨਹੀਂ ਹੈਗੀ। ਦੱਸ, ਐਵੇਂ ਥੋੜਾ ਕਹਿੰਦੇ ਮੂੰਹ ਨਾਲੋਂ ਵਿਆਹੀ ਪਿਆਰੀ ਹੁੰਦੀ ਹੈ।
ਪਿਆਰੀ ਹੁੰਦੀ ਹੈ, ਪੱਕੀ ਗੱਲ ਹੈ।
ਆਪਣੇ ਬੱਚਿਆਂ ਨਾਲੋਂ ਪੋਤੇ ਪੋਤਰੀਆਂ ਪਿਆਰੇ ਲੱਗਦੇ ਨੇ।
ਹਾਂ,
ਇੰਨੀਆਂ ਰੀਝਾਂ ਸਨ, ਇੰਨਾ ਚਾਅ ਸੀ ਨਾ ਮੇਰੇ ਦਿਲ 'ਚ ਕਿ ਮੈਂ ਇੰਜ ਕਰਾਂਗੀ, ਇੰਜ ਕਰਾਂਗੀ। ਇਹਨੇ ਨਾ ਮੇਰੇ ਸ਼ੌਂਕ ਹੀ ਖਰਾਬ ਕਰਤਾ।
ਉਹ ਤੇ ਸੋਹਣਾ ਹੀ ਬੜਾ ਹੈਗਾ ਈ, ਪਿਆਰ ਆਪਣੇ ਆਪ ਆਉਂਦਾ ਹੀ ਉਹਦੇ ਤੇ ਤਾਂ ਬਹੁਤ।
ਸਹੀ ਗੱਲ, ਪਰ ਹੁਣ ਕੀ ਕਰ ਸਕਦੇ ਹਾਂ? ਮੈਨੂੰ ਤੇ ਬਹੁਤ ਗੁੱਸਾ ਜੇ। ਤੇ ਮੇਰੀ ਗੱਲ ਸੁਣੋ, ਮੈਂ ਨਹੀਂ ਜੇ ਹਜੇ ਜਾਣਾ, ਹੁਣ ਮੈਂ ਇੱਥੇ ਹੀ ਰਹਿਣਾ ਜੇ।
ਤੇਰੀ ਭੈਣ ਦਾ ਘਰ ਹੈ ਨਾ, ਤੂੰ ਕੋਈ ਟੈਨਸ਼ਨ ਨਾ ਲੈ। ਕੋਈ ਗੱਲ ਹੋਏਗੀ ਤੇ ਮੈਂ ਆਪੇ ਸਾਂਭ ਲਾਂਗੀ। ਵੈਸੇ ਵੀ ਮੇਰੇ ਘਰ ਇਹੋ ਜਿਹੀ ਚਿਕ ਚਿਕ ਨਹੀਂ ਗੀ ਜਿਸ ਤਰ੍ਹਾਂ ਤੇਰੇ ਘਰ ਹੈ। ਮੇਰੇ ਤੇ ਘਰ ਐਡੀ ਕਰਮਾਂ ਵਾਲੀ ਆਈ, ਉਹ ਤੇ ਸਿਰ ਮੱਥੇ ਹਰ ਇੱਕ ਨੂੰ ਚੁੱਕਦੀ।
ਕਿੱਥੇ ਜੇ ਕਿਰਨ? ਉਹਨੂੰ ਸੱਦੋ ਤੇ ਸਹੀ।
ਇੱਥੇ ਹੀ ਹੋਣੀ, ਜਾਣਾ ਹੀ ਕਿੱਥੇ ਹੈ। ਕੰਮ ਕਰਕੇ ਥੱਕ ਗਈ ਹੋਣੀ, ਆਪਣੇ ਕਮਰੇ ਲੇਟਦੀ ਹੋਣੀ। ਮੈਂ ਸੱਦਣੀ ਆ, ਆਵਾਜ਼ ਦੇਣੀ ਆ, ਮਾਸੀ ਨੂੰ ਮਿਲੇ ਤੇ ਸਹੀ ਆ ਕੇ।
ਸਹੀ ਗੱਲ, ਦਿਓ ਉਸ ਆਵਾਜ਼।
ਹਾਂ, ਕਿਰਨ।
ਉਹ ਬੱਸ ਕਰ ਜਾ, ਬੱਸ ਕਰ ਜਾ, ਬੋਲੀ ਜਾਨੀ ਆ।
ਤੇ ਬੋਲਣਾ ਨੀ, ਤੁਸੀਂ ਆਪ ਹੀ ਤੇ ਕਿਹਾ ਸੀ ਪਹਿਲਾਂ, ਚੱਲ ਕੋਈ ਨਾ ਸਾਲ ਤੂੰ ਰਹਿ ਲਾ ਤੇ ਫਿਰ ਤੇਰੀ ਮੈਂ ਫਾਈਲ ਲਾ ਦਾਂਗਾ। ਹੁਣ ਹੁਣ ਤੇ ਦੋ ਸਾਲ ਹੋ ਗਏ ਆ, ਅਜੇ ਤੱਕ ਕੁਝ ਵੀ ਨਹੀਂ। ਬਸ ਮੇਰੀ ਗੱਲ ਸੁਣੋ, ਮੈਂ ਇੱਥੇ ਨਹੀਂ ਰਹਿਣਾ, ਮੈਂ ਇੱਥੇ ਤੁਹਾਡੇ ਕੋਲ ਆਉਣਾ।
ਪਹਿਲਾਂ ਮੇਰੀ ਗੱਲ ਸੁਣ, ਫਾਈਲ ਫੂਲ ਲਾਉਣ ਤੇ ਨਾ ਟਾਈਮ ਲੱਗਦਾ ਵਾ, ਏਡੀ ਛੇਤੀ ਨਾ ਫਾਈਲਾਂ ਨਹੀਂ ਲੱਗ ਜਾਂਦੀਆਂ ਬੰਦੇ।
ਮੈਨੂੰ ਨੀ ਪਤਾ, ਜੋ ਕਰਨਾ ਕਰੋ, ਮੈਨੂੰ ਨੀ ਪਤਾ, ਜਿਸ ਤਰ੍ਹਾਂ ਮਰਜ਼ੀ ਕਰੋ, ਮੈਨੂੰ ਇੱਥੇ ਬੁਲਾਓ ਤੇ ਮੇਰੀ ਫਾਈਲ ਲਾਓ, ਬਸ ਗੱਲ ਖਤਮ। ਮੈਂ ਨਹੀਂ ਹੁਣ ਇੱਥੇ ਰਹਿਣਾ।
ਰਿੰਪੀ, ਮੇਰੀ ਗੱਲ ਸੁਣ, ਆ ਜਿਹੜੀ ਨਿਆਣਿਆਂ ਵਾਲੀ ਜਿੱਦ ਫੜੀ ਆ ਨਾ ਤੂੰ, ਇਹਨੂੰ ਛੱਡ ਦੇ। ਪਹਿਲਾਂ ਤੂੰ ਵਿਆਹ ਤੋਂ ਪਹਿਲਾਂ ਕਹਿੰਦੀ ਸੀ ਮੈਂ ਤੇਰੇ ਘਰ ਜਾਣਾ, ਰਹਿ ਲੂੰਗੀ। ਹੁਣ ਤੈਨੂੰ ਕੀ ਪ੍ਰੋਬਲਮ ਹੁੰਦੀ ਹੈ ਜਾਣ ਦੀ?
ਓਹੋ, ਪ੍ਰੋਬਲਮ ਤੇ ਕੋਈ ਨਹੀਂ ਆ, ਬਸ ਮੈਂ ਤੁਹਾਨੂੰ ਕਿਹਾ ਮੈਂ ਨਹੀਂ ਰਹਿਣਾ ਇੱਥੇ, ਨਹੀਂ ਰਹਿਣਾ, ਗੱਲ ਖਤਮ।
ਆ ਜਿਹੜਾ ਨਹੀਂ ਰਹਿਣ ਵਾਲੇ ਨਾਟਕ ਹੈਗੇ ਨਾ, ਬੰਦ ਕਰ ਦੇ ਹੁਣ। ਤੇ ਮੇਰੀ ਗੱਲ ਸੁਣ, ਪਰ ਰਾਤ ਬਰਾਤੇ ਮੈਨੂੰ ਫੋਨ ਕਰ ਦਿੰਦੀ, ਮੈਂ ਡਿਊਟੀ ਤੇ ਹੁੰਨਾ ਵਾ ਇੱਥੇ। ਇਹ ਇੰਡੀਆ ਨਹੀਂ ਆ ਕਿ ਬੌਸ ਮੈਨੂੰ ਕੁਛ ਨਹੀਂ ਕਹੂਗਾ। ਉਹਨਾਂ ਨੇ ਚੱਕ ਕੇ ਬਾਹਰ ਮਾਰਨਾ ਮੈਨੂੰ ਇੱਥੋਂ।
ਠੀਕ ਹੈ, ਪਰ ਮੇਰਾ ਕੰਮ ਕਰਨਾ, ਜੋ ਮੈਂ ਕਿਹਾ ਨਾ ਬਸ ਉਹ ਹੋਣਾ ਚਾਹੀਦਾ। ਜਿਸ ਤਰ੍ਹਾਂ ਮਰਜ਼ੀ, ਜਿਸ ਤਰ੍ਹਾਂ ਮਰਜ਼ੀ ਮੇਰੀ ਜਿਸ ਤਰ੍ਹਾਂ ਮਰਜ਼ੀ ਮੇਰੀ ਫਾਈਲ ਲਾਓ ਤੇ ਮੈਨੂੰ ਇੱਥੇ ਬੁਲਾਓ, ਗੱਲ ਖਤਮ।
ਉਹ ਫੋਨ ਕੱਟ ਫਿਲਹਾਲ, ਫੋਨ ਕੱਟ, ਮੈਨੂੰ ਕੰਮ ਕਰਨ ਦੇ।
ਚੰਗਾ
ਦੇਖਦਾ ਕੋਈ ਨਹੀਂ, ਫਿਲਹਾਲ ਟਾਈਮ ਸਾਰ ਹਲੇ।
ਚੰਗਾ, ਓਕੇ। ਪਹਿਲਾਂ ਕਹਿੰਦੇ ਸੀ ਬਸ ਤੂੰ ਸਾਲ ਕੱਢ ਲਾ, ਮੈਂ ਤੇਰੀ ਫਾਈਲ ਲਾ ਦਾਂਗਾ, ਤੇ ਹੁਣ ਉੱਥੇ ਜਾ ਕੇ ਬਦਲ ਗਏ ਆ। ਦੋ ਸਾਲ ਹੋ ਗਏ ਆ, ਅਜੇ ਤੱਕ ਫਾਈਲ ਕਿਉਂ ਨਹੀਂ ਲਾਈ ਇਹਨਾਂ ਨੇ ਮੇਰੀ? ਮੇਰੀ ਸਹੇਲੀ ਦਾ ਵਿਆਹ ਹੋਇਆ, ਉਹਦੇ ਛੇ ਮਹੀਨੇ ਬਾਅਦ ਲਾ ਲਈ ਸੀ ਉਹਦੇ ਹਸਬੈਂਡ ਨੇ। ਇਹ ਕੀ ਚੱਕਰ ਹੈ, ਮੈਨੂੰ ਸਮਝ ਨਹੀਂ ਲੱਗਦੀ। ਐਵੇਂ ਥੋੜੀ ਹੁੰਦਾ ਹੈ ਕਿ ਟਾਈਮ ਲੱਗਦਾ, ਟਾਈਮ ਲੱਗਦਾ। ਮੰਨਿਆ ਚਲੋ ਠੀਕ ਹੈ, ਬਾਹਰ ਗਏ ਟਾਈਮ ਲੱਗਦਾ ਕਿਸੇ ਟਾਈਮ, ਪਰ ਦੋ ਸਾਲ ਹੋ ਗਏ ਅਜੇ ਵੀ ਟਾਈਮ। ਹੱਦ ਹੈ ਯਾਰ, ਪਤਾ ਨਹੀਂ ਮੈਨੂੰ ਕਿਉਂ ਇੱਥੇ ਮੇਰਾ ਰਹਿਣ ਨੂੰ ਦਿਲ ਹੀ ਨਹੀਂ ਕਰਦਾ ਪਿਆ, ਮੇਰਾ ਦਮ ਘੁੱਟਦਾ ਪਿਆ ਵਾ।
ਰਾਤੀ ਵੇਖਿਆ ਭਾਜੀ ਤੇ ਦੀਦੀ ਕਿਤਨਾ ਗੱਲ ਕਰਦੇ ਪਏ ਸੀ। ਉਹ ਵੀ ਕਹਿੰਦੇ ਸੀ ਕਿ ਆਪਣੀ ਭੈਣ ਨੂੰ ਕੰਮ ਲਾ। ਦੱਸ, ਅੱਗੇ ਮੈਂ ਵਿਹਲੀ ਬੈਠੀ ਆ? ਇਹਨਾਂ ਨੂੰ ਹੋ ਕੀ ਗਿਆ ਵਾ? ਇੱਥੇ ਮੈਂ ਕੰਮ ਵਾਸਤੇ ਆਈ ਆ? ਇਹ ਥੋੜੀ ਕਿ ਮੇਰਾ ਬੰਦਾ ਬਾਹਰ ਆ ਤੇ ਤੁਸੀਂ ਮੈਨੂੰ ਜੋ ਮਰਜ਼ੀ ਕਹੀ ਜਾਓਗੇ। ਕੋਈ ਨਹੀਂ, ਮੈਂ ਕੁਛ ਕਰਦੀ ਆ। ਮੈਨੂੰ ਆਪ ਹੀ ਫਾਈਲ ਲਾਣੀ ਪੈਣੀ ਲੱਗਦਾ। ਵੇਖਦੀ ਆ ਕੀ ਕਰਨਾ।
ਉਹ ਆਈ ਗਈ ਜੀ ਕਿਰਨ।
ਮਾਸੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ, ਕੀ ਹਾਲ ਨੇ?
ਮੇਰਾ ਤੇ ਵਧੀਆ। ਅੱਲ
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਬੇਟੇ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ।
ਹੈਲੋ ਪਾਣੀ।
ਹਾਂ ਹਾਂ, ਰੱਖ ਦੇ।
ਸ਼ੁਕਰ ਆ ਕਿਤੇ ਤੁਸੀਂ ਵੀ ਆਏ, ਨਹੀਂ ਤੇ ਤੁਸੀਂ ਤੇ ਆਂਦੇ ਨਹੀਂ ਹੁੰਦੇ। ਮੈਂ ਮੰਮੀ ਨੂੰ ਇੰਨੀ ਵਾਰੀ ਕਹਿ ਕਹਿ ਕੇ ਥੱਕ ਗਈ ਆ ਕਿ ਮਾਸੀ ਜੀ ਨੂੰ ਬੁਲਾ ਲਓ, ਮਾਸੀ ਜੀ ਨੂੰ ਬੁਲਾ ਲਓ। ਤੁਹਾਨੂੰ ਵੀ ਕਿਤੇ ਟਾਈਮ ਲੱਭ ਗਿਆ ਸਾਨੂੰ ਮਿਲਣ ਦਾ।
ਲੈ, ਕੋਈ ਗੱਲ ਨਹੀਂ, ਤੂੰ ਨਾਰਾਜ਼ ਨਾ ਹੋ, ਮੈਂ ਹੁਣ ਲਾ ਕੇ ਜਾਵਾਂਗੀ ਥੋੜੇ ਦਿਨ ਤੇਰੇ ਕੋਲ।
ਥੋੜੇ ਦਿਨ ਨਹੀਂ, ਦਸ ਪੰਦਰਾਂ ਦਿਨ ਤੋਂ ਪਹਿਲਾਂ ਮੈਂ ਤੁਹਾਨੂੰ ਜਾਣ ਨਹੀਂ ਦੇਣਾ।
ਚੱਲ, ਮੈਂ ਦਸ ਪੰਦਰਾਂ ਦਿਨ ਹੀ ਰਹਿ ਲੂੰਗੀ। ਇਹਨੂੰ ਕਹਿੰਦੇ ਜੇ ਨੂੰ ਸਿਆਣੀ ਨੂੰ।
ਹਾਂ ਨੋ ਸਿਆਣੀ, ਵਾਕਈ ਬਹੁਤ ਸਿਆਣੀ।
ਸਹੀ ਗੱਲ ਹੈ, ਮੇਰੇ ਤੇ ਮੇਰੇ ਤੇ ਬੜੀ ਪਿਆਰੀ ਹੈ। ਦੇਖੋ, ਮਿੰਟ ਨਹੀਂ ਲਾਂਦੀ, ਸਾਰੇ ਕੰਮ ਸਾਂਭ ਲੈਂਦੀ ਘਰ ਦੇ।
ਹਾਂ, ਸਾਰਾ
ਆ ਵੇਖੋ, ਪਾਣੀ ਵੀ ਲੈ, ਇਹਨੂੰ ਪਤਾ ਪਹਿਲੇ ਆਵਾਜ਼ ਵੀ ਆ ਗਈ ਸੀ ਹੈ ਨਾ ਕਿ ਮਾਸੀ ਆਸੇ ਪਾਣੀ ਲੈ ਜਾਵਾਂ। ਕਿ
ਤੁਹਾਡੀ ਆਵਾਜ਼ ਤੇ ਮੈਂ ਭੁੱਲ ਸਕਦੀ ਆ? ਜਦੋਂ ਮੈਂ ਵਿਆਹ ਕੇ ਆਈ ਸੀ, ਉਹ ਤੁਹਾਡਾ ਤੇ ਮੇਰਾ ਹੀ ਤੇ ਪਿਆਰ ਹੈਗਾ ਸੀਗਾ। ਮੰਮੀ ਤੋਂ ਪਹਿਲਾਂ ਮੈਂ ਤੁਹਾਨੂੰ ਸਾਰੀਆਂ ਗੱਲਾਂ ਦੱਸਦੀ ਸੀ ਤੇ ਤੁਸੀਂ ਕਹਿੰਦੇ ਸੀਗੇ ਆ ਤੇਰੀ ਨੂੰਹ ਨਹੀਂ, ਮੇਰੀ ਨੂੰਹ ਹੋਣੀ ਚਾਹੀਦੀ ਸੀ।
ਸਹੀ ਗੱਲ ਹੈ, ਮੇਰੀ ਹੋਈ ਹੈ। ਇੱਕ ਉਹ ਵੇਖੋ, ਇੱਕ ਉਧਰ ਮੇਰੀ ਬੈਠੀ, ਜਿਹਨੂੰ ਕਿਸੇ ਦੀ ਟੈਨਸ਼ਨ ਹੀ ਨਹੀਂ ਹੈਗੀ। ਕੋਈ ਆਏ ਦੀ ਖੁਸ਼ੀ ਨਹੀਂ ਤੇ ਗਏ ਦਾ ਗਮ ਨਹੀਂ, ਨਾ ਕਿਸੇ ਨਾਲ ਰਾਮ ਤੇ ਨਾ ਸਲਾਮ। ਤੇ ਆ ਵੇਖਾ ਮੇਰੀ ਸਿਆਣੀ ਧੀ, ਇਹਨੂੰ ਕਹਿੰਦੇ ਸੀ ਪਰਫੈਕਟ ਨੂੰ ਇਹਨੂੰ ਕਹਿੰਦੇ ਜੇ।
ਹਾਂ, ਵੇਖ ਲੈ, ਕਹਿਣ ਦੀ ਨੀ ਲੋੜ ਪਈ, ਪਾਣੀ ਆਪੇ ਲੈ ਕੇ ਆਈ।
ਇਹ ਆ- ਤੇ ਲੈ ਕੇ ਆ, ਆਪੇ ਲੈ ਕੇ ਆਣਾ ਸੀ, ਉਹ ਪਾਣੀ ਨੇ ਤੋੜ ਕੇ ਥੋੜਾ ਗਲਾਸ ਨੇ ਆ ਜਾਣਾ ਸੀ।
ਹਾਂ, ਨਹੀਂ ਨਹੀਂ, ਮੈਂ ਤਾਂ ਕਹਿਣ ਦੀ ਨੀ ਲੋੜ ਪਈ, ਕਹਿਣ ਦਾ ਮਤਲਬ ਕਹਿਣ ਦੀ ਨੀ ਲੋੜ ਪਈ।
ਹਾਂ, ਇਹ ਕੋ ਬਹੁਤ ਸਿਆਣੀ ਕੁੜੀ ਹੈ।
ਹਾਂ, ਬਹੁਤ ਸਿਆਣੀ।
ਮੈਂ ਕਹਿੰਦੀ ਸਾਰਾ ਘਰ ਕਿਰਨ ਜਿਵੇਂ ਸਾਂਭਿਆ ਹੈ ਨਾ, ਆਪਣੇ ਬਾਕੀ ਦਰਾਣੀਆਂ ਨੂੰ ਵੀ ਆਪਣੇ ਵਰਗਾ ਬਣਾ, ਉਹ ਵੀ ਘਰ ਐਵੇਂ ਸਾਂਭਣ।
ਕੋਈ ਗੱਲ ਨਹੀਂ ਮਾਸੀ ਜੀ, ਹੌਲੀ ਹੌਲੀ ਉਹ ਵੀ ਸਿੱਖ ਜੂਗੀ। ਕੋਈ ਨਹੀਂ, ਟਾਈਮ ਤੇ ਲੱਗਦਾ ਹੀ ਹੈ ਨਾ।
ਕਿਰਨ, ਇਹ ਨਾ ਹੋਵੇ ਸਿੱਖਦੇ ਸਿੱਖਦੇ ਉਮਰ ਹੀ ਨਿਕਲ ਜੇ, ਅਕਲ ਫਿਰ ਨਾ ਆਵੇ।
ਸਿਮਰਨ, ਮੈਨੂੰ ਜਰਾ ਨਹੀਂ ਫਿਕਰ, ਮੈਂ ਕਹਿੰਦੀ ਮੈਂ ਕਿਸਮਤ ਵਾਲੀ ਮੈਨੂੰ ਕਿਰਨ ਵਰਗੀ ਨੂੰਹ ਮਿਲੀ।
ਮੈਨੂੰ ਲੱਗਦਾ ਸਾਰੇ ਮੋਤੀ ਦਾਨ ਤੁਸੀਂ ਹੀ ਕਰ ਆਏ ਜੇ।
ਲੱਗਦਾ ਹੀ ਇਹੀ। ਮੈਂ ਕਹਿੰਦੀ ਇੰਨੀ ਮੈਂ ਕਿਸਮਤ ਵਾਲੀ ਹਾਂ, ਹਿੱਲਣ ਹੀ ਨਹੀਂ ਦਿੰਦੀ ਮੈਨੂੰ, ਕਹੇਗੀ ਬੈਠੇ ਰਹੋ ਇੱਥੇ। ਸਾਰਾ ਘਰ ਦਾ ਸਮਾਨ ਮੈਂ ਕਹਿੰਦੀ ਇੰਨੇ ਹੀ ਬਣਾਉਣਾ, ਰਸੋਈ 'ਚ ਹੀ ਵੜੀ ਰਹਿੰਦੀ ਸਾਰਾ ਦਿਨ। ਤੁਹਾਨੂੰ ਚਾਹੀਦਾ ਕੀ ਹੈ ਦੱਸੋ, ਇੱਕ ਇੱਕ ਨੂੰ ਪੁੱਛੇਗੀ।
ਤੇ ਵਧੀਆ ਗੱਲ ਹੈ ਨਾ।
ਹਾਂ
ਤੁਸੀਂ ਦੇਖੋ, ਭਾਵੇਂ ਦੋਨੋਂ ਭੈਣਾਂ ਇੱਕੋ ਘਰ ਦੀਆਂ ਨੇ, ਛੋਟੀ ਭੈਣ ਹੈ ਉਹਦੀ, ਅਗਲੀ ਉਹਨੂੰ ਨਹੀਂ ਹੱਥ ਲਾਣ ਦਿੰਦੀ।
ਹਾਂ
ਹਾਲਾਂਕਿ ਅਜੇ ਉਹਨੂੰ ਵੀ ਸਬਜ਼ੀ ਸੁਬਜੀ ਪੂਰੀ ਸੂਰੀ ਆਂਦੀ ਬਣਾਣੀ।
ਹਾਂ,
ਇਹ ਸਾਰੇ ਕੰਮਾਂ 'ਚ ਤੇਜ਼ ਹੈਗੀ ਹੈ, ਸਾਰੇ ਸਬਜ਼ੀਆਂ ਸੁਬਜ਼ੀਆਂ ਹਜੇ ਤੱਕ ਇਹ ਪਈ ਬਣਾਉਂਦੀ ਹੈ।
ਸਾਰੇ ਕੰਮਾਂ ਮੈਂ ਕਹਿੰਦੀ ਹਾਂ ਤੂੰ ਮਦਦ ਲਿਆ ਕਰ ਉਹਦੀ, ਉਹਨੂੰ ਵੀ ਜਾਚ ਆਵੇ, ਉਹਦੇ ਕੋਲ ਕੰਮ ਕਰਾਇਆ ਕਰ। ਕੋਈ ਨੀ ਮੰਮੀ, ਮੈਂ ਆਪੇ ਕਰ ਲੈਂਦੀ, ਉਹਨੂੰ ਵੀ ਨਹੀਂ ਕਰਨ ਦਿੰਦੀ।
ਸਾਰਾ ਕੰਮ ਆਪੇ ਹੀ।
ਕੋਈ ਗੱਲ ਨਹੀਂ ਮਾਸੀ ਜੀ।
ਫਿਰ ਹਰ ਇੱਕ ਦੀ ਪਸੰਦ ਦਾ ਸਮਾਨ ਇਹਨੇ ਬਣਾਉਣਾ ਈ। ਮੈਂ ਕਹਿੰਦੀ ਇੱਕ ਸਬਜ਼ੀ ਬਣਾ ਲੈ, ਦੋ ਬਣਾ ਲੈ, ਪਰ ਜਿੰਨੇ ਜੀਅ ਘਰ ਦੇ ਨੇ ਸਾਰਿਆਂ ਲਈ ਵੱਖੋ ਵੱਖ ਬਣਾਉਣੀ ਹੈ। ਉਹਨੂੰ ਉਹ ਪਸੰਦ ਆ, ਉਹਨੂੰ ਉਹ ਪਸੰਦ ਆ। ਮੈਂ ਕਿਹਾ ਥੱਕ ਜਾਈ, ਕਹਿੰਦੀ ਕੁਛ ਨਹੀਂ ਹੁੰਦਾ, ਮੈਂ ਆਰਾਮ ਕਰ ਲਾਂਗੀ।
ਇਹਨੂੰ ਨਾ ਚਾਬੀ ਰੱਬ ਨੇ ਇਹ ਜੀ ਲਾਈ ਹੋਈ ਏ ਜਿਹੜੀ ਬੰਦ ਹੀ ਨਹੀਂ ਹੋਣੀ।
ਇਹੋ ਜਿਹੀ ਲਾਇਆ ਇੰਨੀ ਵਧੀਆ। ਮੈਂ ਕਹਿੰਦੀ ਹਾਂ, ਸਿਮਰਨ ਰਿੰਪੀ ਨੂੰ ਵੀ ਫਿਕਰ ਨਹੀਂ ਹੁੰਦਾ। ਕਹਿੰਦੀ ਪਤਾ ਮੈਨੂੰ ਦੀਦੀ ਨੇ ਆਪੇ ਕਰ ਲੈਣਾ। ਮੈਂ ਕਹਿੰਦੀ ਸਰਾਣੇ ਤੇ ਐਸੇ ਰੱਖ ਕੇ ਪਈ ਰਹਿੰਦੀ ਉਹ। ਕਹਿੰਦੀ ਹੱਥ ਮੈਨੂੰ ਲਾ ਨਹੀਂ ਤੇ ਮੈਂ ਕਰਨਾ ਕੀ ਜਾ ਕੇ, ਤੱਕਣਾ ਹੀ ਹੈ ਕੋਲ ਖਲੋ ਕੇ। ਤੇ ਕਹਿੰਦੀ ਕਹਿਣਗੇ ਤੂੰ ਜਾ ਆਰਾਮ ਕਰ, ਜਾ ਤੂੰ ਆਰਾਮ ਕਰ। ਤੇ ਉਹ ਵੀ ਪਈ ਰਹਿੰਦੀ। ਕਹਿੰਦੀ ਮੇਰੇ ਦਿਮਾਗ 'ਤੇ ਕੋਈ ਟੈਨਸ਼ਨ ਨਹੀਂ, ਦੀਦੀ ਨੇ ਵਧੀਆ ਉਹਦੀ ਚੀਜ਼ਾਂ ਬਣਾ ਕੇ ਖਵਾ ਦੇਣੀ, ਮੈਨੂੰ ਪਤਾ ਹੈ।
ਟੈਨਸ਼ਨ ਵਾਸਤੇ ਉਹ ਜੋ ਹੈਗੀ ਏ।
ਹਾਂ, ਉਹੀ ਗੱਲ ਹੈ।
ਫਿਰ ਟੈਨਸ਼ਨਾਂ ਸਾਰੀਆਂ ਇੱਕ ਨੇ ਹੀ ਰੱਖਣੀਆਂ ਨੇ, ਉਹ ਸਾਰੀਆਂ ਕਿਰਨ ਨੇ ਰੱਖ ਲਈਆਂ ਨੇ।
ਹਾਂ, ਉਹ ਵੀ ਪਰ ਹੱਸ ਹੱਸ ਕੇ ਕਰਦੀ, ਉਹ ਟੈਨਸ਼ਨ ਉਹ ਵੀ ਨਹੀਂ ਰੱਖਦੀ, ਉਹ ਹੱਸ ਹੱਸ ਕੇ ਕਰਦੀ।
ਓਹੋ, ਛੱਡੋ ਪਰੇ ਹੁਣ, ਇਹ ਦੱਸੋ ਤੁਸੀਂ ਖਾਣਾ ਪੀਣਾ ਕੀ ਆ? ਮੈਂ ਫਟਾਫਟ ਬਣਾ ਕੇ ਲੈ ਕੇ ਆਵਾਂ।
ਐ ਲੈ।
ਤੇ ਰਿੰਪੀ, ਤੂੰ ਬਹਿ ਜਾ ਮਾਸੀ ਜੀ ਕੋ ਤੇ ਮੈਂ ਜਾਨੀ ਆ।
ਕੋਈ ਨਹੀਂ, ਮੈਂ ਆਨੀ ਇੱਕ ਮਿੰਟ।
ਸਪੈਸ਼ਲ ਬਣਾਉਣ ਦੀ ਕੋਈ ਜ਼ਰੂਰਤ ਨਹੀਂ, ਜੋ ਪਿਆ ਖਾ ਲੈਣਾ ਉੱਪਰ।
ਬੜਾ ਵਧੀਆ ਲੱਗਾ।
ਤੇ ਸ਼ੁਕਰ ਹੈ ਤੂੰ ਵੀ ਤੇ ਆਈ ਹੈ ਚਾਰ ਦਿਨ, ਮੈਨੂੰ ਰੌਣਕ ਬਣ ਜਾਣੀ ਸਾਡੇ ਘਰ।
ਚਲੋ, ਬਥੇਰੀਆਂ ਰੌਣਕਾਂ, ਫਿਕਰ ਨਾ ਕਰੋ ਤੁਸੀਂ।
ਹਾਂ।
ਮੰਮੀ, ਇੱਥੇ ਬੈਠੇ ਕੀ ਕਰਨ ਡਏ ਹੋ?
ਹਾਂ ਬੇਟਾ। ਵੈਸੇ ਬੈਠੀ ਆ।
ਅੱਛਾ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਦੱਸੋ।
ਮੈਂ ਸੋਚਦੀ ਪਈ ਆ ਮੈਂ ਨਾ ਆਪਣੀ ਭਰਜਾਈ ਨੂੰ ਥੋੜੇ ਦਿਨ ਇੱਥੇ ਲੈ ਆਵਾਂ।
ਕਿਉਂ,
ਉਹ ਵੈਸੇ ਹੀ।
ਕੀ ਹੋਇਆ? ਕੁਛ ਹੋਇਆ ਹੈ?
ਨਹੀਂ ਹੋਇਆ ਤੇ ਕੁਛ ਨਹੀਂ, ਉਹ ਤੁਹਾਨੂੰ ਪਤਾ ਤੇ ਹੈਗਾ ਮੇਰਾ ਭਰਾ ਜੋ ਬਾਹਰ ਗਿਆ ਆ।
ਹਾਂ, ਤੇ ਸਗੋਂ ਚੰਗਾ ਨਾ ਬਾਹਰ ਗਿਆ ਤੇ ਉਹ ਉੱਥੇ ਰਹਿਣ ਡਈ ਹੈ, ਤੇ ਤੂੰ ਇੱਥੇ ਲੈ ਆਏਂਗੀ, ਕੀ ਪਤਾ ਉਹਦਾ ਦਿਲ ਲੱਗੇ ਕਿ ਨਹੀਂ ਲੱਗੇ। ਉੱਥੇ ਤਾਂ ਉਹਨਾਂ ਦਾ ਦਿਲ ਲੱਗਾ ਹੈ।
ਉਹ ਮੰਮੀ, ਮੈਂ ਨਾ ਰਿੰਪੀ ਨੂੰ ਫੋਨ ਕੀਤਾ ਸੀ ਤੇ ਮੈਨੂੰ ਨਾ ਬੜੀ ਉਦਾਸ ਉਦਾਸ ਜੀ ਲੱਗਦੀ ਪਈ ਸੀ। ਇੰਝ ਲੱਗਦਾ ਸੀ ਜਿਵੇਂ ਨਾ ਉਹ ਚੰਗੀ ਤਰ੍ਹਾਂ ਮੇਰੇ ਨਾਲ ਗੱਲ ਨਹੀਂ ਕਰ ਰਹੀ। ਹੋ ਹੀ ਜਾਂਦਾ ਫਿਰ ਵੀ। ਤੇ ਇਸ ਲਈ ਮੈਂ ਕਹਿੰਦੀ ਪਈ ਆ ਕਿ ਮੈਂ ਨਾ ਉਹਨੂੰ ਦੋ ਤਿੰਨ ਦਿਨ ਆਪਣੇ ਕੋਲ ਲੈ ਆਵਾਂ। ਇੱਥੇ ਆਏਗੀ, ਥੋੜਾ ਮਾਹੌਲ ਚਾਲ ਬਦਲੇਗਾ, ਸਾਡੇ ਨਾਲ ਬੈਠੇ ਖਲੋਏਗੀ, ਆਪਾਂ ਉਹਨੂੰ ਕਿਤੇ ਲੈ ਜਾਵਾਂਗੇ। ਤੇ ਮੈਂ ਤਾਂ ਸੋਚਦੀ ਵੀ ਮੈਂ ਸ਼ਾਮੀ ਜਾ ਕੇ ਲੈ ਆਵਾਂ।
ਮੇਰੀ ਸੁਣ ਗੱਲ, ਤੂੰ ਤੇ ਲੈ ਆਏਂਗੀ, ਉਹਦੀ ਸਕੀ ਭੈਣ ਉਹਦੇ ਕੋਲ ਆ, ਤੇ ਜਿੰਨਾ ਦਿਲ ਉਹਦਾ ਉੱਥੇ ਲੱਗਣਾ, ਇੱਥੇ ਥੋੜੀ ਲੱਗਣਾ। ਪੁੱਤ, ਤੈਨੂੰ ਭੁਲੇਖਾ ਹੋਇਆ ਵੀ ਉਹ ਚੰਗੀ ਤਰ੍ਹਾਂ ਨਹੀਂ ਬੋਲੀ ਜਾਂ ਉਦਾਸ ਹੈ। ਇਹੋ ਜਿਹੀ ਗੱਲ ਕੋਈ ਨਹੀਂ ਆ, ਸਕੀਆਂ ਭੈਣਾਂ ਤਾਂ ਉਹ ਹੈਗੀਆਂ, ਆਰਾਮ ਨਾਲ ਰਹਿਣ ਡੀਆਂ, ਕੋਈ ਇਹੋ ਜਿਹੀ ਗੱਲ ਨਹੀਂ ਹੈ ਬੇਟਾ।
ਉਹ ਨਹੀਂ ਨਹੀਂ ਮੰਮੀ, ਮੰਨਦੀ ਮੈਂ ਤੁਹਾਡੀ ਗੱਲ ਸਾਰੀ ਕਿ ਮੰਨਿਆ ਸਾਰੇ ਘਰ 'ਚ ਹੈਗੇ ਆ, ਸਕੀ ਭੈਣ ਵੀ ਹੈਗੀ ਆ, ਪਰ ਫੇਰ ਵੀ ਚਲੋ ਹੁੰਦਾ ਹੀ ਆ ਨਾ। ਤੇ ਜੇ ਮੈਂ ਉਹਨੂੰ ਉੱਥੇ ਲੈ ਆਵਾਂਗੀ ਤੇ ਹਰਜ ਹੀ ਕੀ ਆ ਇਹਦੇ 'ਚ?
ਚੱਲ ਕੋਈ ਗੱਲ ਨਹੀਂ, ਥੋੜਾ ਦਿਨ ਵੇਖ ਲਾ, ਜੇ ਉਸ ਤਰ੍ਹਾਂ ਦਾ ਫੇਰ ਫੋਨ ਕਰੀ, ਜੇ ਚੰਗੀ ਤਰ੍ਹਾਂ ਨਹੀਂ ਬੋਲੂਗੀ ਨਾ, ਫੇਰ ਉਹਨੂੰ ਤੂੰ ਬੁਲਾ ਲਈ। ਜੇ ਤੂੰ ਉਹਦੀ ਭੈਣ ਕੋਲ ਸੱਦ ਲਿਆ ਤਾਂ ਉੱਥੇ ਤਾਂ ਦੋਨੋਂ ਭੈਣਾਂ ਦੁੱਖ ਸੁੱਖ ਕਰਦੀਆਂ ਨੇ, ਇੱਥੇ ਆ ਕੇ ਕੀ ਕਰੂਗੀ ਉਹ? ਉਹਦਾ ਦਿਲ ਨਹੀਂ ਉਹ ਲੱਗਣਾ। ਮਗਰ ਫਿਰ ਵੀ ਚੱਲ ਤੂੰ ਫੋਨ ਕਰਕੇ ਵੇਖ ਲਈ, ਜੇ ਨਾ ਨਾ ਹੋਊਗਾ ਤਾਂ ਫਿਰ ਤੂੰ ਬੁਲਾ ਲਈ, ਅਜੇ ਤੂੰ ਰਹਿਣ ਦੇ।
ਰਹਿਣ ਦਾ?
ਹਾਂ, ਅਜੇ ਰਹਿਣ ਦੇ ਪੁੱਤ।
ਚਲੋ ਠੀਕ ਹੈ, ਪਰ ਚਲੋ ਅੱਜ ਦਾ ਦਿਨ ਰਹਿਣ ਦਿੰਨੀ ਆ, ਕੱਲ੍ਹ ਲੈ ਆਵਾਂਗੀ।
ਉਹ ਦੋ ਦਿਨ ਵੇਖ ਲਾ ਨਾ ਧੀਏ, ਦੋ ਦਿਨ ਵੇਖ ਲਾ, ਕੋਈ ਗੱਲ ਨਹੀਂ ਆ, ਉਹ ਰਹਿ ਹੀ ਰਹੀ ਆ ਉੱਥੇ।
ਚਲੋ ਠੀਕ ਆ ਮੰਮੀ, ਜਿੱਦਾਂ ਤੁਸੀਂ ਕਹਿੰਦੇ ਹੋ। ਮੈਂ ਉਹਨੂੰ ਫੋਨ ਤੇ ਗੱਲ ਕਰ ਲਾਂਗੀ ਸ਼ਾਮੀ ਪਰ।
ਆਪ ਬੰਦਾ ਪਤਾ ਨਹੀਂ ਕਿਸ ਤਰ੍ਹਾਂ ਘਰ ਕਰਦਾ, ਕਿਸ ਤਰ੍ਹਾਂ ਨਹੀਂ। ਆਪ ਤੇ ਤੁਹਾਨੂੰ ਰੱਖਿਆ ਮੈਂ, ਰਹਿਣਾ ਹੀ ਆ ਆਪਣੇ ਘਰ। ਉਹਨੂੰ ਭਰਜਾਈ ਨੂੰ ਲੈ ਆਵਾਂ, ਭਰਜਾਈ ਨੇ ਇੱਥੇ ਆ ਕੇ ਕੀ ਕਰਨਾ, ਆਪਦੇ ਘਰ ਰਹਿਣ ਡਈ ਆ, ਰਵੇ ਉੱਥੇ। ਦੋਵੇਂ ਭੈਣਾਂ ਇੱਕ ਘਰ ਹੈਗੀਆਂ, ਕਿਉਂ ਉਦਾਸ ਹੋਊਗੀ? ਕਦੀ ਨਹੀਂ ਉਦਾਸ ਹੋ ਸਕਦੀ ਉਹ। ਸਤਿ ਸ੍ਰੀ ਅਕਾਲ ਮੁੰਡਾ ਭੈਣ ਜੀ।
ਲੈ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਜੀ?
ਵਧੀਆ ਜੀ, ਆਪਣੀ ਸੁਣਾਓ।
ਕਿੱਧਰ ਨੂੰ ਚੱਲੇ ਹੋ?
ਮੈਂ ਜਰਾ ਇੱਧਰ ਕੰਮ ਚੱਲੀ ਸੀ।
ਤੇ ਮੈਂ ਤੁਹਾਡੇ ਵੱਲ ਆਈ ਸਾਂ।
ਲੈ ਕੋਈ ਗੱਲ ਨਹੀਂ।
ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਸੀ।
ਹਾਂਜੀ, ਆ ਜਾਓ ਫਿਰ ਅੰਦਰ ਚਲੀਏ।
ਨਹੀਂ ਨਹੀਂ, ਅੰਦਰ ਨਹੀਂ ਜਾਣਾ, ਤੇਰੀ ਨੂੰਹ ਹੋਣੀ ਆ, ਅਸੀਂ ਤੇ ਆਪਸ 'ਚ ਗੱਲ ਕਰਨੀ।
ਹਾਂ
ਇੱਧਰ ਆ ਤੂੰ ਜਰਾ,
ਹਾਂਜੀ, ਚਲੋ ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਮੇਰੀ ਸੁਣ ਗੱਲ। ਮੇਰੀ ਜਿਹੜੀ ਨੂੰਹ ਆ ਨਾ, ਉਹ ਆਂਦੀ ਮੈਂ ਆਪਣੀ ਛੋਟੀ ਭਰਜਾਈ ਨੂੰ ਘਰ ਲੈ ਕੇ ਆਉਣਾ ਵਾ।
ਆਹੋ।
ਦੱਸ, ਮੈਂ ਤੇਰੇ ਨਾਲ ਹੀ ਸਲਾਹ ਕਰਨੀ ਸੀ ਨਾ ਵੀ ਲੈ ਕੇ ਆਵੇ ਕਿ ਨਾ ਆਵੇ।
ਮੇਰੀ ਇੱਕ ਗੱਲ ਸੁਣੋ ਰਾਏ ਭੈਣ ਜੀ, ਇਹ ਕਿਤੇ ਭੁੱਲ ਕੇ ਵੀ ਗਲਤੀ ਨਾ ਕਰ ਬੈਠਣਾ। ਨੂੰਹ ਤੁਹਾਡੀ ਦੀ ਭਰਜਾਈ ਹੈ ਨਾ, ਤੇ ਰਹਿਣ ਦੋ, ਮਸਾਂ ਅੱਜ ਕੱਲ੍ਹ ਆਪਣਾ ਹੀ ਹੁੰਦਾ ਹੈ, ਹੈਂ ਘਰ ਦਾ, ਤੇ ਉਹਨੂੰ ਵੀ ਲਿਆ ਕੇ ਲਾਉਣਾ ਵਾ।
ਹਾਂ ਅਰੁਣਾ ਭੈਣ ਜੀ, ਮਗਰ ਉਹ ਕਹਿੰਦੀ ਮੈਂ ਪੰਜ ਛੇ ਦਿਨ ਰੱਖਣਾ ਵਾ, ਇੱਕ ਦਿਨ ਦੀ ਗੱਲ ਹੋਵੇ ਤਾਂ ਕੋਈ ਗੱਲ ਨਹੀਂ ਆ, ਪੰਜ ਛੇ ਦਿਨ ਰੱਖਣਾ ਹੀ ਉਹਨੇ।
ਹੂੰ ਪੰਜ ਛੇ ਦਿਨ ਰੱਖਣਾ ਹੈ।
ਆਹ
ਤੋਬਾ ਮੇਰੇ ਰੱਬ ਦੀ, ਪੰਜ ਛੇ ਦਿਨ, ਜੇ ਪੰਦਰਾਂ ਦਿਨ ਤੋਂ ਪਹਿਲਾਂ ਉਹਨੇ ਭੇਜ ਦਿੱਤਾ ਆਪਣੀ ਭਰਜਾਈ ਨੂੰ ਤਾਂ ਗੱਲ ਕਰਿਓ।
ਉਹਦਾ ਤੇ ਭਰਾ ਬਾਹਰ ਰਹਿੰਦਾ, ਤੋ ਇਸੇ ਭੱਜ ਨਾਲ ਇੱਧਰ ਲੈ ਆਉਂਦੀ ਆ ਵੀ ਚੱਲ ਇੱਥੇ ਰਹੂਗੀ।
ਅੱਛਾ,
ਸਾਨੂੰ ਕਿਹੜੇ ਉਹ ਪੈਸੇ ਭੇਜਦਾ, ਭੇਜਦਾ ਤੇ ਉਹ ਘਰੇ ਹੀ ਆ।
ਮੈਂ ਤੇ ਉਹੀ ਤੇ ਮੈਂ ਤੁਹਾਨੂੰ ਲੱਗੀ ਸੀ ਗੱਲ ਕਰਨ, ਕਮਾਈਆਂ ਇੱਧਰ ਨੂੰ ਭੇਜਦਾ ਵਾ?
ਨਹੀਂ ਨਹੀਂ ਭੈਣ, ਉਹ ਤੇ ਮੈਂ ਤੈਨੂੰ ਕਿਹਾ ਵੀ ਉਹ ਕਿਹੜਾ ਮੈਨੂੰ ਪੈਸੇ ਭੇਜਦਾ।
ਪੈਸੇ ਭੇਜਦਾ ਪੈ, ਕਮਾਈਆਂ ਸਾਂਭਣ ਨੂੰ ਉਹ ਤੇ ਰੱਖਣ ਨੂੰ ਤੁਸੀਂ।
ਆਹੋ, ਅੱਗੇ ਤੇ ਘਰ ਦਾ ਨਹੀਂ ਚੱਲਦਾ, ਹੋਰ ਉਹ ਆ ਗਈ ਤੇ ਖਰਚੇ ਦਾ ਖਰਚਾ।
ਖਰਚਾ ਤੇ ਹੋਣਾ ਹੀ ਹੋਣਾ। ਮੇਰੀ ਗੱਲ ਸੁਣੋ, ਨੂੰਹਾਂ ਨੂੰ ਨਾ ਢਿੱਲ ਨਹੀਂ ਦੇਣੀ ਬਹੁਤੀ ਚਾਹੀਦੀ,
ਇਹੋ ਹੀ ਤੇ ਗੱਲ ਆ।
ਕਿਤੇ ਕਹਿ ਨਾ ਬੈਠਿਓ। ਇਹਨਾਂ ਨੂੰ ਕੱਸ ਕੇ ਜਿੰਨਾ ਰੱਖਿਆ ਜਾਵੇ ਓਨਾ ਚੰਗਾ। ਜੇ ਪੰਜ ਦਿਨ ਦੀ ਛੂਟ ਦਿੱਤੀ ਨਾ ਇਹਨਾਂ ਨੇ, ਪੰਦਰਾਂ ਦਿਨ ਕਿਤੇ ਭਰਜਾਈ ਨੂੰ ਜਾਣ ਨਹੀਂ ਦੇਣਾ। ਨੂੰਹਾਂ ਨੂੰ ਨਾ ਬਹੁਤੀ ਛੂਟ ਨਹੀਂ ਦੇਈ ਹੁੰਦੀ, ਇਹਨਾਂ ਨੂੰ ਜਿੰਨਾ ਢਿੱਲਾ ਛੱਡ ਦੋ ਓਨਾ ਹੀ ਸਿਰ ਤੇ ਚੜ੍ਹ ਜਾਂਦੀਆਂ। ਤੇ ਮੇਰੇ ਘਰ ਆ ਕੇ ਵੇਖ, ਮੈਂ ਤਾਂ ਆਪਣੇ ਨੂੰਹਾਂ ਨੂੰ ਐਨ ਰੱਖਿਆ ਤੀਰ ਵਾਂਗ ਸਿੱਧੇ ਕਰਕੇ। ਮਜਾਲ ਆ ਕਿਤੇ ਮੇਰੇ ਤੋਂ ਪੁੱਛੇ ਬਿਨਾਂ ਕਿਤੇ ਚੱਲ ਜਾਣ ਜਾਂ ਕੋਈ ਆ ਜਾਵੇ ਇੱਥੇ, ਕਿਵੇਂ ਆ ਜਾਵੇ ਹੈਂ। ਅੱਜ ਕੱਲ੍ਹ ਤੇ ਭੈਣ ਗੁੱਸਾ ਨਾ ਕਰਿਓ, ਆਪਣੇ ਆਪਣੇ ਘਰਾਂ ਦੇ ਗੁਜ਼ਾਰੇ ਮਸੀ ਹੁੰਦੇ ਨੇ ਹੈਂ। ਕਿਸੇ ਦਾ ਘਰ ਬੁਲਾਇਆ ਸਰਦਾ ਵਾ?
ਆਹੋ, ਕਿਸੇ ਵੇਲੇ ਬੰਦਾ ਕੀ ਕਰਦਾ, ਕਿਸੇ ਵੇਲੇ ਕੀ ਕਰਦਾ, ਕਿਸ ਤਰ੍ਹਾਂ ਗੁਜ਼ਾਰਾ ਕਰਦਾ।
ਮੈਂ ਉਹੀ ਕਹਿੰਦੀ ਆ
ਕਿ ਭੈਣ ਆ ਗਈ, ਭਰਜਾਈ ਆ ਗਈ ਇਹਦੀ, ਤੇ ਆਖੂਗੀ ਲੈ ਆਹ ਨਹੀਂ ਬਣਾਉਂਦੀ, ਆਹ ਨਹੀਂ ਬਣਾਉਂਦੀ, ਵੰਨ ਸਵੰਨੀਆਂ ਚੀਜ਼ਾਂ ਬਣਾਊਗੀ ਤੇ ਖਰਚੇ ਦਾ ਘਰ ਹੀ ਆ।
ਆਹੋ, ਕਿਸ ਖਰਚੇ ਦਾ ਘਰ, ਹੋਰ ਕੀ।
ਰਹਿਣ ਦੇ।
ਇੱਕ ਇੱਕ ਡੰਗ ਦੀ ਸਾਡੇ ਵਰਗਿਆਂ ਨੇ ਸਬਜ਼ੀ ਕਰਨੀ ਤੇ ਦੋ ਡੰਗ ਕਰ ਲੈਣੀ ਹੈ, ਤੇ ਨਾਲੇ ਘਰੋਂ ਘਰ ਖਵਾਓ ਤੇ ਬਾਹਰੋਂ ਭੜੂਆ ਖਵਾਓ।
ਤੇ ਹੋਰ। ਇਹੀ ਤੇ ਗੱਲ ਹੈ।
ਆਹੋ, ਚੰਗਾ ਕੀਤਾ ਈ।
ਮੈਂ ਮਨਾ ਹੀ ਕਰ ਦੇਣਾ ਉਹਨੂੰ। ਤੁਹਾਡੇ ਨਾਲ ਮੈਂ ਕੀਤੀ ਨਾ ਗੱਲ ਤੇ ਮੇਰਾ ਦਿਲ ਹੌਲਾ ਹੋ ਗਿਆ ਵੀ ਹਾਂ, ਤੁਹਾਡੇ ਨਾਲ ਮੈਂ ਸਲਾਹ ਕਰ ਲਈ ਹੈ, ਨਹੀਂ ਤੇ ਮੈਂ ਤਾਂ ਸੋਚਦੀ ਰਹਿਣਾ ਸੀ ਘਰ ਵੀ ਹੈ ਕੀ ਕਰਾਂ ਤੇ ਕੀ ਨਾ ਕਰਾਂ, ਨਾ ਮੈਨੂੰ ਘਰ ਚੈਨ ਤੇ ਨਾ ਮੈਨੂੰ ਬਾਹਰ ਚੈਨ।
ਬਾਹਰ ਚ
ਮੈਂ ਤੇ ਤੇਰੇ ਵੱਲ ਆਈ ਤੇ ਤੂੰ ਚੰਗਾ ਹੋਇਆ ਰਾਹ 'ਚ ਹੀ ਮਿਲ ਪਈ ਹੈ ਤੇ ਗੱਲ ਬਾਤ ਹੁਣ ਮੈਂ ਇਸ ਤਰ੍ਹਾਂ ਹੀ ਕਰਨਾ ਹੀ। ਚੱਲ ਠੀਕ ਹੈ।
ਇੰਝ ਤੇ ਯਾਦ ਰੱਖੀ।
ਹਾਂ ਹਾਂ।
ਹਾਂ, ਢਿੱਲ ਨਾ ਕਿਤੇ ਛੱਡ ਬੈਠੀ। ਹੂੰ, ਹੁਣ ਆਊਗਾ ਮਜ਼ਾ ਜਦੋਂ ਰਾਜ ਦੀ ਤੇ ਰਾਜ ਦੀ ਨੂੰਹ ਦੀ ਦੋਵਾਂ ਦੀ ਹੋਈ ਲੜਾਈ। ਮ- ਮੇਰੀ ਤੇ ਮੇਰੀਆਂ ਨੂੰਹਾਂ ਨਾਲ ਬਣੀ ਨਹੀਂ ਤੇ ਮੈਂ ਕਿਸੇ ਦੀ ਬਣਨ ਦੇਣੀ ਨਹੀਂ। ਚੱਲ ਆਊਗਾ ਮਜ਼ਾ, ਵੇਖੀ ਜਾਊ ਹੁਣ।
ਹੋਰ ਮੇਰੇ ਪੁੱਤਰਾਂ ਦੋਨਾਂ ਦਿਲ ਲੱਗ ਗਿਆ ਵਾ?
ਹਾਂਜੀ ਹਾਂਜੀ, ਲੱਗ ਗਿਆ ਦਿਲ।
ਚਲੋ ਵਧੀਆ ਵਧੀਆ। ਤੁਸੀਂ ਤਾਂ ਮੈਨੂੰ ਭੁੱਲ ਹੀ ਗਈਆਂ ਜੇ ਦੋਨੇ ਜਣੀਆਂ, ਕਦੇ ਨਹੀਂ ਫੋਨ ਕਰਦੀਆਂ ਕਿ ਮੰਮੀ ਦਾ ਹਾਲ ਚਾਲ ਹੀ ਪੁੱਛ ਲਈਏ।
ਮੰਮੀ, ਮੇਰੀ ਗੱਲ ਸੁਣੋ, ਹਾਲ ਚਾਲ ਤੁਹਾਡਾ ਕੀ ਪੁੱਛਣਾ, ਮੈਂ ਤੁਹਾਡੇ ਨਾਲ ਹੀ ਚੱਲੀ ਆ ਹੁਣ।
ਮੇਰੇ ਨਾਲ ਚੱਲੀ ਆ?
ਹਾਂ, ਤੇ ਮੈਂ ਪੈਕਿੰਗ ਕਰ ਲਾਂ ਨਾ।
ਕਾਹਦੇ ਵਾਸਤੇ?
ਕਾਹਦੇ ਵਾਸਤੇ ਦੱਸ, ਆਪਣੇ ਘਰ ਚੱਲੀ ਆ, ਥੋੜੇ ਦੇਰ ਰਹਿ ਆਵਾਂਗੀ।
ਦੇਖ ਬੇ- ਬੇਟਾ, ਬਾਈ ਸਾਲ ਤੂੰ ਉੱਥੇ ਹੀ ਰਹੀ ਹੈ, ਉਹ ਘਰ ਭੁੱਲ ਨਹੀਂ ਗਿਆ ਤੈਨੂੰ। ਤੇ ਨਾਲੇ ਮੇਰੀ ਗੱਲ ਸੁਣ ਪੁੱਤਰ, ਪੇਕੇ ਕਾਹਦਾ ਰੋਜ਼ ਰੋਜ਼ ਜਾਣਾ? ਨਾਲੇ ਇਹ ਤੂੰ ਪਿੱਛੇ ਦੋ ਚਾਰ ਦਿਨ ਲਾ ਕੇ ਗਈ ਆ ਮੇਰੇ ਘਰ, ਤੇ ਆਪਣੀ ਭੈਣ ਨੂੰ ਇਕੱਲਿਆਂ ਛੱਡ ਕੇ ਆਵੇਂਗੀ?